ਜਿਹੜੇ ਲੋਕ ਲਾਲ ਰੰਗ ਦੀਆਂ ਸਬਜ਼ੀਆਂ ਅਤੇ ਫਲ ਖਾਂਦੇ ਨੇ, ਉਹ ਬਹੁਤ ਸਿਹਤਮੰਦ ਰਹਿੰਦੇ ਨੇ। ਤੁਸੀਂ ਵੇਖਿਆ ਹੋਊਗਾ ਕਿ ਸਾਡੇ ਜਿਹੜਾ ਅਸੀਂ ਭੋਜਨ ਖਾਨੇ 'ਚ ਸਬਜ਼ੀਆਂ ਦੇ ਵੱਖ-ਵੱਖ ਰੰਗ ਨੇ, ਜਿਵੇਂ ਹਰੀਆਂ ਸਬਜ਼ੀਆਂ ਹੁੰਦੀਆਂ ਨੇ, ਜਾਮਣੀ ਸਬਜ਼ੀਆਂ ਹੁੰਦੀਆਂ ਨੇ, ਇਸੇ ਤਰ੍ਹਾਂ ਲਾਲ ਰੰਗ ਦੇ ਫਲ ਵੀ ਹੁੰਦੇ ਤੇ ਸਬਜ਼ੀਆਂ ਵੀ ਹੁੰਦੀਆਂ ਨੇ। ਜਿਹੜੇ ਲੋਕ ਕੁਦਰਤ ਨੇ ਇਹ ਜਿਹੜੀਆਂ ਚੀਜ਼ਾਂ ਬਣਾਈਆਂ ਨੇ, ਇਹਦਾ ਕੋਈ ਨਾ ਕੋਈ ਕਾਰਨ ਆ। ਇਹਨਾਂ ਦੇ ਰੰਗਾਂ ਦਾ ਸਾਡੀ ਸਿਹਤ ਨਾਲ ਬਹੁਤ ਵੱਡਾ ਕਾਰਨ ਆ। ਸਾਨੂੰ ਇਸ ਗੱਲ ਦਾ ਜ਼ਰੂਰ ਖਿਆਲ ਰੱਖਣਾ ਚਾਹੀਦਾ। ਜਿਹੜੇ ਲਾਲ ਰੰਗ ਦੀਆਂ ਸਬਜ਼ੀਆਂ ਹੁੰਦੀਆਂ ਨੇ, ਜਿਵੇਂ ਤੁਸੀਂ ਗਾਜਰ ਲੈਂਦੇ ਹੋ, ਟਮਾਟਰ ਲੈਂਦੇ ਹੋ, ਪਿਆਜ਼ ਲੈਂਦੇ ਹੋ, ਜਾਂ ਤੁਸੀਂ ਫਲ ਲੈਂਦੇ ਹੋ, ਸੇਬ ਲੈਂਦੇ ਹੋ, ਤਰਬੂਜ ਖਾਂਦੇ ਹੋ, ਜਾਂ ਹੋਰ ਵੀ ਜਿਨ੍ਹਾਂ ਦੇ ਲਾਲ ਰੰਗ ਦਾ ਹੁੰਦਾ, ਚਾਹੇ ਅੰਦਰੋਂ ਹੋਣ ਚਾਹੇ ਬਾਹਰੋਂ ਹੋਣ, ਉਹਨਾਂ ਦੇ ਵਿੱਚ ਜਿਹੜਾ ਵਾ ਬੀਟਾ ਕੈਰੋਟੀਨ ਬਹੁਤ ਹੁੰਦਾ, ਵਿਟਾਮਿਨ ਏ ਬਹੁਤ ਹੁੰਦੀ, ਫਾਈਬਰ ਬਹੁਤ ਹੁੰਦੀ, ਐਂਟੀ ਆਕਸੀਡੈਂਟਸ ਜਿਹੜੇ ਨੇ ਬਹੁਤ ਹੁੰਦੇ, ਫ੍ਰੀ ਰੈਡੀਕਲਸ ਜਿਹੜੇ ਨੇ ਬਹੁਤ ਹੁੰਦੇ ਨੇ। ਕਹਿਣ ਤੋਂ ਭਾਵ ਕਿ ਇਹਨਾਂ ਵਿੱਚ ਅਜਿਹੇ ਗੁਣ ਹੁੰਦੇ ਨੇ ਜਿਹੜੇ ਸਾਨੂੰ ਕੈਂਸਰ ਵਰਗੀਆਂ ਬਿਮਾਰੀਆਂ ਤੋਂ ਜਿਹੜਾ ਸਰੀਰ ਨੂੰ ਬਚਾਉਂਦੇ ਨੇ। ਨਾਲ ਦੀ ਨਾਲ ਹੀ ਸਾਡੇ ਸਰੀਰ ਦੀ ਪਾਚਨ ਸ਼ਕਤੀ ਨੂੰ ਬਹੁਤ ਮਜ਼ਬੂਤ ਕਰਦੇ ਨੇ। ਸਾਡੇ ਸਰੀਰ ਨੂੰ ਉਹੋ ਜਿਹੀਆਂ ਬਿਮਾਰੀਆਂ ਜਿਹੜੀਆਂ ਸਾਨੂੰ ਅੰਦਰ ਹੀ ਅੰਦਰ ਖਾਂਦੀਆਂ ਨੇ, ਉਹਨਾਂ ਤੋਂ ਸਾਡੇ ਸਰੀਰ ਦੀ ਮੁਕਤੀ ਕਰਾਉਂਦੇ ਨੇ ਜਿਹੜੇ ਜਿਹੜੇ ਵੀ ਲਾਲ ਰੰਗ ਦੇ ਫਲ ਜਾਂ ਸਬਜ਼ੀਆਂ ਹੁੰਦੇ ਨੇ, ਜਿਵੇਂ ਚੁਕੰਦਰ ਹੋ ਗਈ ਜਾਂ ਹੋਰ ਵੀ ਕਈ ਤਰ੍ਹਾਂ ਦੀਆਂ ਸਬਜ਼ੀਆਂ ਨੇ। ਮੈਂ ਆਪਣੇ ਭੈਣ ਭਰਾਵਾਂ ਨੂੰ ਆਸ ਕਰਦਾ ਕਿ ਇਸ ਦਾ ਖਿਆਲ ਰੱਖਣ ਕਿ ਸਬਜ਼ੀਆਂ ਦੇ ਰੰਗਾਂ ਨੂੰ ਵੇਖ ਕੇ ਨਾ ਇਗਨੋਰ ਕਰਿਆ ਕਰੋ। ਕੁਦਰਤ ਨੇ ਬਹੁਤ ਕੁਝ ਛੁਪਾਇਆ ਹੋਇਆ ਆ ਇਹਨਾਂ ਜੋ ਉਹਨੇ ਸਿਰਜਣਾ ਕੀਤੀ ਆ, ਜੋ ਉਹਨੇ ਸਾਡੇ ਲਈ ਬਣਾਇਆ ਆ, ਤੇ ਉਹਨੂੰ ਜ਼ਰੂਰ ਖਾਣਾ ਚਾਹੀਦਾ। ਗਾਜਰ ਜਿਹੜੀ ਆ, ਇਹਦੇ ਵਿੱਚ ਬਹੁਤ ਸਾਰੇ ਤੱਤ ਹੁੰਦੇ ਨੇ। ਕਹਿਣ ਤੋਂ ਭਾਵ ਕਿ ਲਾਲ ਰੰਗ ਦੀਆਂ ਸਬਜ਼ੀਆਂ ਜਿਹੜੀਆਂ ਨੇ ਸਾਡੀ ਸਿਹਤ ਲਈ ਬਹੁਤ ਵਰਦਾਨ ਨੇ, ਤੇ ਤੁਸੀਂ ਇਹ ਜ਼ਰੂਰ ਖਾਇਆ ਕਰੋ ਆਪਣੀ ਲੋੜ ਮੁਤਾਬਕ। ਲੇਕਿਨ ਖਾਣ ਤੋਂ ਪਹਿਲਾਂ ਜਦੋਂ ਤੁਸੀਂ ਉਹਨੂੰ ਪਕਾਉਂਦੇ ਹੋ ਤਾਂ ਉਹਨੂੰ ਬਹੁਤਾ ਜ਼ਿਆਦਾ ਨਾ ਰਿੰਨ੍ਹਿਆ ਕਰੋ, ਜਾਂ ਬਹੁਤਾ ਜ਼ਿਆਦਾ ਦੀਆਂ ਸੀਟੀਆਂ ਮਰਵਾ ਮਰਵਾ ਕੇ ਉਹਦੇ ਸਾਰੇ ਤੱਤ ਨਾ ਨਸ਼ਟ ਕਰਿਆ ਕਰੋ, ਜਾਂ ਇੰਜ ਕਹਿ ਲਓ ਕਿ ਉਹਨਾਂ ਨੂੰ ਕਦੀ ਵੀ ਐਲੂਮੀਨੀਅਮ ਦੇ ਬਰਤਨ ਦੇ ਵਿੱਚ ਨਾ ਤਿਆਰ ਕਰੋ, ਕਿਉਂਕਿ ਉਹਦੇ ਵਿੱਚ ਇਹਨਾਂ ਦੇ ਸਾਰੇ ਤੱਤ ਜਿਹੜੇ ਨੇ ਖਤਮ ਹੋ ਰਹੇ ਨੇ। ਅੱਜ ਜਿੰਨੀ ਕੈਂਸਰ ਦਾ ਰੋਗ ਵੱਧ ਰਿਹਾ, ਉਹਦੇ ਵਿੱਚ ਇਹ ਹੈ ਕਿ ਅਸੀਂ ਕਈ ਤਰ੍ਹਾਂ ਲਾਲ ਰੰਗ ਦੀਆਂ ਫਲ ਸਬਜ਼ੀਆਂ ਘੱਟ ਖਾਣ ਲੱਗ ਪਏ, ਲੇਕਿਨ ਪਲਾਸਟਿਕ ਨੂੰ ਜ਼ਿਆਦਾ ਵਰਤੋਂ ਲੱਗ ਪਏ। ਉਹਦੇ ਵੀ ਕੁਝ ਕੁ video ਤੁਹਾਡੇ ਇਸ ਚੈਨਲ ਤੇ ਲੋਡ ਨੇ, ਜਿਨ੍ਹਾਂ ਨੂੰ ਤੁਸੀਂ ਬੜਾ ਪਿਆਰ ਦਿੱਤਾ। ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ, ਆਸ ਕਰਦਾ ਕਿ ਤੁਸੀਂ ਸਾਰੇ ਵਧੀਆ ਜ਼ਿੰਦਗੀ ਜੀਓ, ਤੁਹਾਡੀਆਂ ਲੰਬੀਆਂ ਉਮਰਾਂ ਹੋਣ। ਮੈਂ ਤੁਹਾਡਾ ਆਪਣਾ principal Bachittar Singh Tarsikka. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।